ਮੁਹਾਰ ਜਮਸ਼ੇਰ ਪਿੰਡ ਦੇ ਵਿੱਚ ਪਹੁੰਚੀ ਹਾਂ, ਜਿਹੜਾ ਤਾਰ ਤੋਂ ਇੱਧਰਲੇ ਪਾਸੇ ਆ, ਤੇ ਇਹਦੇ ਨਾਲ ਨਾਲ ਜਿੰਨੇ ਵੀ ਪਿੰਡ ਲੱਗਦੇ ਹੈਗੇ ਆ, ਸਾਰੇ ਪਿੰਡਾਂ ਦੇ ਵਿੱਚ ਆ ਪਾਣੀ ਪਹੁੰਚ ਗਿਆ। ਆਹ ਸਾਹਮਣੇ ਪਿੰਡ ਦਿਸ ਰਿਹਾ, ਆ ਸਾਰਾ ਪਾਣੀ ਦਿਸ ਰਿਹਾ, ਨਾਲ ਤਾਰ ਦੇ ਦਿਸ ਰਹੀ ਹੈ, ਪਰਲੇ ਪਾਸੇ ਪਾਕਿਸਤਾਨ ਹੈ, ਇਹਦੇ ਇੱਧਰਲੇ ਪਾਸੇ ਵੀ ਤਾਰ ਹੈ, ਇੱਧਰਲੇ ਪਾਸੇ ਵੀ ਤਾਰ ਹੈ। ਤੇ ਇੱਥੇ ਮੈਂ ਲੋਕਾਂ ਨੂੰ ਮਿਲੀ ਹੈ, ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਲੋਕਾਂ ਨੇ ਦੱਸਿਆ ਹੈਗਾ ਕਿ ਸਾਡੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਸਾਡੇ ਘਰਾਂ ਤੱਕ ਪਾਣੀ ਪਹੁੰਚ ਗਿਆ, ਪਸ਼ੂਆਂ ਨੂੰ ਪੱਠੇ ਨਹੀਂ ਹੈਗੇ, ਬਹੁਤ ਬੁਰੀ ਹਾਲਤ ਆ। ਤੇ ਸਰਕਾਰ ਦਾ ਕੋਈ ਨੁਮਾਇੰਦਾ ਇਹਨਾਂ ਕੋਲ ਪਹੁੰਚਿਆ ਨਹੀਂ, ਕਿਸੇ ਨੇ ਇਹਨਾਂ ਨੂੰ ਕੋਈ ਸਹਾਇਤਾ ਨਹੀਂ ਦਿੱਤੀ। ਤੇ ਜਾਣੀ ਕਿ ਪਹਿਲਾਂ ਹੀ ਕਦੇ ਇਹ ਇਹਨਾਂ ਦਾ ਜੰਗ ਦਾ ਸਾਇਆ ਇਹਨਾਂ ਤੇ ਆ ਜਾਂਦਾ। ਹਜੇ ਚਾਰ ਮਹੀਨੇ ਪਹਿਲਾਂ ਇੱਥੇ ਰੌਲਾ ਪੈ ਗਿਆ ਕਿ ਜੰਗ ਲੱਗੂਗੀ, ਉਦੋਂ ਇਹਨਾਂ ਨੂੰ ਸਮਾਨ ਚੱਕਣਾ ਪਿਆ। ਹੁਣ ਪਾਣੀ ਆ ਗਿਆ ਤਾਂ ਪਾਣੀ ਦੇ ਵਿੱਚ ਘਿਰ ਗਏ ਆ। ਸੋ ਬਹੁਤ ਬੁਰੇ ਹਾਲਾਤ ਦੇ ਵਿੱਚ ਇਹ ਲੋਕ ਹੈਗੇ ਆ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੀ ਸਾਰ ਲਈ ਜਾਵੇ, ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਘਰ ਢਹਿ ਜਾਂਦੇ ਆ, ਪਸ਼ੂਆਂ ਦਾ ਬੁਰਾ ਹਾਲ ਹੋ ਜਾਂਦਾ, ਤਾਂ ਸਰਕਾਰ ਨੂੰ ਇੱਧਰ ਦੇਖਣਾ ਚਾਹੀਦਾ। ਪਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਪਿਛਲੇ ਸਾਲ ਵੀ ਹੜ੍ਹ ਆਏ, ਬਿਆਸ ਵਾਲੀ ਸਾਈਡ ਤੇ ਵੀ ਇਸ ਵੇਲੇ ਹੜ੍ਹ ਆਏ ਆ, ਅਬੋਹਰ ਬਹੁਤ ਜ਼ਿਆਦਾ ਮੀਂਹ ਪਿਆ, ਵੀਹ ਦਿਨ ਹੋ ਗਏ ਅਬੋਹਰ ਡੁੱਬਿਆ ਹੋਇਆ, ਹੁਣ ਫਾਜਿਲਕਾ ਵੀ ਡੁੱਬ ਗਿਆ। ਪਰ ਮੁੱਖ ਮੰਤਰੀ ਦੇ ਮੂੰਹ 'ਚੋਂ ਕੋਈ ਆਵਾਜ਼ ਨਹੀਂ ਨਿਕਲੀ, ਕਿਸੇ ਮੰਤਰੀ ਦੇ ਮੂੰਹ 'ਚੋਂ ਆਵਾਜ਼ ਨਹੀਂ ਨਿਕਲੀ, ਕਿਸੇ ਨੇ ਦੌਰਾ ਨਹੀਂ ਕੀਤਾ ਇੱਥੇ ਆ ਕੇ। ਸੋ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਤੁਹਾਨੂੰ ਚੁਣਿਆ, ਤੁਸੀਂ ਉਹਨਾਂ ਦੀ ਆ ਕੇ ਸਾਰ ਵੀ ਨਹੀਂ ਲੈਂਦੇ। ਸੋ ਇਸ ਤੁਰੰਤ ਇਹਨਾਂ ਲਈ ਮੁਆਵਜ਼ੇ ਦਾ ਐਲਾਨ ਹੋਣਾ ਚਾਹੀਦਾ, ਇਹਨਾਂ ਦੇ ਜਿਹੜਾ ਸਾਰ ਲੈਣੀ ਚਾਹੀਦੀ ਹੈ, ਪਸ਼ੂਆਂ ਲਈ ਚਾਰੇ ਦਾ ਪ੍ਰਬੰਧ ਹੋਣਾ ਚਾਹੀਦਾ। ਦੇਖੋ, ਘਰੇ ਡਰਮ 'ਚ ਦਾਣੇ ਹੋ ਸਕਦੇ ਆ, ਕੋਈ ਪੰਜਾਹ ਕਿੱਲੋ, ਕੋਈ ਸੌ ਕਿੱਲੋ ਦਾਣੇ ਤਾਂ ਹੋਣਗੇ, ਪਰ ਪਸ਼ੂਆਂ ਲਈ ਚਾਰਾ ਥੋੜਾ ਡਰਮਾਂ 'ਚ ਪਾ ਕੇ ਰੱਖਿਆ ਜਾਂਦਾ। ਅੱਜ ਚਾਰੇ ਤੋਂ ਤਾਂ ਪਸ਼ੂ ਅੱਜ ਹੀ ਬੈਠ ਕੇ। ਸੋ ਬਹੁਤ ਸਰਕਾਰ ਨੂੰ ਤੁਰੰਤ ਇਹਦੇ ਤੇ ਐਕਸ਼ਨ ਲੈ ਕੇ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਪਹਿਲਾਂ ਹੀ ਬਹੁਤ ਦੁੱਖਾਂ ਦੇ ਨਪੀੜੇ ਹੋਏ ਲੋਕ ਹੈ, ਕਦੇ ਜੰਗ ਦਾ ਡਰ ਆ ਗਿਆ, ਕਦੇ ਪਾਣੀ ਆ ਗਿਆ। ਸੋ ਇਹ ਬਾਰਡਰ ਏਰੀਆ, ਬਾਰਡਰ ਪੱਟੀ ਦਾ ਸਰਕਾਰ ਨੂੰ ਵਿਸ਼ੇਸ਼ ਪੈਕੇਜ ਵੀ ਦੇਣੇ ਚਾਹੀਦੇ ਆ, ਵਿਸ਼ੇਸ਼ ਐਲਾਨ ਹੋਣੇ ਚਾਹੀਦੇ ਆ।
ਇਹ ਪਹੁੰਚਦੀ ਵੀ ਹੈ ਤੇ ਪੱਠਾ ਵੀ ਆਉਂਦਾ, ਪੱਠਾ ਵੀ ਨਹੀਂ ਮਿਲਦਾ ਅੱਗੋਂ।
ਅੱਛਾ।
ਹਾਂ, ਉਹ ਅਗਾਂਹ ਹੀ ਟਰੈਲੀ ਲੈ ਜਾਂਦੇ ਕਿੰਨੇ ਹੋ ਗਏ ਨੇ। ਹੁਣ ਡੋਬੇ ਵਿੱਚ ਤਾਂ ਸਾਰੇ ਆਏ ਪਏ ਨੇ।
ਅੱਛਾ, ਹਾਂ ਹਾਂ ਹਾਂ। ਨਹੀਂ, ਕਿੰਨੇ ਪਿੰਡ ਆ ਗਏ ਡੋਬੇ 'ਚ ਇੱਧਰ?
ਡੋਬੇ ਵਿੱਚ ਸਾਰੇ ਪਿੰਡ ਹੀ ਹੈਗਾ ਆਪਣਾ,
ਹਾਂ ਹਾਂ।
ਇਹ ਪਿੰਡ ਮੁਹਾਰ ਜਮਸ਼ੇਰ ਜੀ, ਤੇ ਇਸ ਤੋਂ ਅੱਗੇ ਆ ਪਾਕਿਸਤਾਨ ਦੇ ਹੱਦ ਆ ਗਏ ਅੱਗੋਂ। ਇਸ ਤੋਂ ਅੱਗੇ ਫਿਰ ਪਿੰਡ ਦੋਨਾ ਨਾਨਕਾ, ਚੰਗੜ ਪੈਣੀ, ਰਾਮ ਸਿੰਘ ਪੈਣੀ, ਤੇਜਾ ਰਵੇਲਾ, ਗੁਲਾਬਾ, ਰੇਤੇ ਵਾਲੀ ਪੈਣੀ ਤੇ ਟਾਹਣੀ ਸੱਦਾ ਸਿੰਘ, ਗੁੱਦੜ ਪੈਣੀ।
ਅੱਛਾ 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 ਅੱਛਾ।
ਉਸ ਤੋਂ ਅੱਗੇ ਆ ਜਾਂਦਾ ਪਿੰਡ ਕੁਰਕਾ।
ਨਹੀਂ ਤੇ ਸਾਰੇ ਪਿਛਲੇ ਸਾਰੇ ਪਿੰਡਾਂ 'ਚ ਹੀ ਪਾਣੀ ਹੈ?
ਹਾਂਜੀ, ਸਾਰੇ ਪਿੰਡਾਂ 'ਚ ਕੁੱਲ ਮਿਲਾ ਕੇ ਪਾਣੀ ਹੈ ਜੀ।
ਸਾਰੇ ਪਿੰਡਾਂ ਵਿੱਚ।
ਅੱਛਾ ਅੱਛਾ।
ਇਹ ਅਗਾਂਹ ਹੀ ਪਾਣੀ ਆ ਗਿਆ, ਆਹ ਪਾਣੀ ਸਾਰਾ ਡੋਬਾ ਹੀ ਕਰ ਗਿਆ।
ਹਾਂ, ਠੀਕ ਹੈ।
ਤੇ ਇਸ ਤੋਂ ਬਾਅਦ
ਤੇ ਇੱਧਰਲੇ ਪਾਸੇ ਨਾਲ ਫਿਰ ਇਦੋਂ ਗਾਂਹ ਫਿਰ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ।
ਇਹਦੋਂ ਪਾਕਿਸਤਾਨ ਆ ਗਿਆ ਜੀ, ਇਹਦੋਂ ਪਾਕਿਸਤਾਨ, ਇਹਦੇ ਪਿੱਛੇ ਪਾਕਿਸਤਾਨ ਆ ਗਿਆ ਜੀ,
ਆ ਪਾਕਿਸਤਾਨ ਫਿਰ ਆ ਗਿਆ।
ਇਹ ਪਿੰਡ ਵਿਚਾਲੇ ਆ ਗਏ ਜੀ ਬਿਲਕੁਲ।
ਇਸ ਤੋਂ ਪਿੱਛੇ।
ਆ ਵਿਚਾਲੇ ਆ
ਅੱਛਾ, ਨਹੀਂ ਜਿਹੜਾ ਆ ਪਿੱਛੇ ਦੀਂਦੀ ਤਾਰੇ ਤੋਂ ਪਰਲੇ ਪਾਸੇ ਪਾਕਿਸਤਾਨ।
ਇਹ ਇਸ ਤੋਂ ਅੱਗੇ ਜੀ ਦੂਜਾ ਮੁਹਾਰ ਤੋਂ ਨਾ ਮੁਹਾਰ ਖੀਵਾ ਹੈ, ਉਹਦੇ ਨਾਲ ਉਹ ਵੀ ਪਾਕਿਸਤਾਨ ਦੇ ਅੰਦਰ ਹੀ ਹੈ।
ਹਾਂ
ਬਾਕੀ ਬਿਲਕੁਲ ਆਹ ਤਾਂ ਬਿਲਕੁਲ ਬਾਰਡਰ ਦੇ ਅੰਦਰ ਹੀ ਆ ਗਿਆ ਨਾ ਪਿੰਡ।
ਹਾਂ ਹਾਂ ਹਾਂ, ਤਾਰ ਤੋਂ ਇੱਧਰਲੇ ਪਾਸੇ ਆ ਤਾਂ ਹਨਾ।
ਹਾਂਜੀ।
ਤਾਂ ਸਾਹਮਣੇ ਵੀ ਉਹ ਜਿਹੜੀ ਤਾਰ ਉਹ ਦਿਸ ਰਹੀ ਹੈ ਨਾ, ਪਾਕਿਸਤਾਨ ਦਾ ਹਨਾ ਬਾਰਡਰ।
ਹਾਂ, ਉਹ ਵੀ ਪਾਕਿਸਤਾਨ ਦੀ ਤਾਰ ਹੈ ਜੀ। ਇੱਧਰ ਹੀ ਪਾਕਿਸਤਾਨ ਦੀ, ਇਹਦੇ ਤੇ ਬਿਲਕੁਲ ਆਪਾਂ ਪਾਕਿਸਤਾਨ ਦੇ ਕੋਲ ਹੀ ਲੰਘ ਤੇ ਕ੍ਰਾਸ ਕਰਕੇ ਆ ਗਏ।
ਹਾਂ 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 ਹਾਂ।
ਇਹ ਫਿਰ ਡਬਲ ਲੱਗ ਗਈ ਨਾ, ਡਬਲ ਆ ਗਈ ਤਾਰ।
ਠੀਕ ਹੈ।
ਪਾਣੀ ਹੁਣ ਜਿਹੜਾ ਪਹੁੰਚਾ ਪਿਆ, ਹੁਣ ਕੀ ਕਰੀਏ? ਮੁਸ਼ਕਲਾਂ ਸਾਨੂੰ ਵਾਧੂ ਹੈਗੀਆਂ ਨੇ ਤੰਗੀਆਂ ਵੀ ਉਹ ਇੱਥੋਂ ਨਾ ਤਾਂ ਸਾਨੂੰ ਤਾਂ ਪਾਣੀ ਤੋਂ ਵੀ ਔਖਾ, ਮਾਲ ਪਸ਼ੂ ਹਰ ਗੱਲੋਂ ਅਸੀਂ ਦੁਖੀ ਹਾਂ।
ਪੀਣ ਵਾਲਾ ਪਾਣੀ ਦੀ ਵੀ ਹੁਣ
ਪਾਣੀ ਉਹ ਵੀ ਖਾਰਾ ਹੀ ਹੈ,
ਖਾਰਾ ਧਰਤੀ ਵਾਲਾ ਹਨਾ। ਪੀਣ ਵਾਲੇ ਪਾਣੀ ਦੀ ਸਮੱਸਿਆ, ਪਸ਼ੂਆਂ ਦੇ ਚਾਰੇ ਦੀ ਹਨਾ।
ਚਾਰਾ ਵੀ ਨਹੀਂ ਹੈ।
ਹੋਰ ਪਸ਼ੂਆਂ ਦੇ ਵੀ ਐਵੇਂ ਹੀ ਹੈ, ਤਾਂ ਪਸ਼ੂਆਂ ਹੁਣ ਵਿਚਾਰੇ ਕੀ ਕਰਨ? ਸੁੱਕੀ ਤੂੜੀ ਪਾਵੀ ਤੇ ਉਹ ਵੀ ਕੋਈ ਅਹ, ਖੇਤਾਂ 'ਚ ਪਈ ਹੈ, ਕੋਈ ਲੋੜ ਗਈ ਹੈ, ਹੁਣ ਕੀ ਕਰੀਏ?
ਆ ਹੁਣ ਆ ਦੇਖ, ਹੁਣ ਇਹਨਾਂ ਦਾ ਵਾਸ਼ਰੂਮ ਹੈ, ਉਹ ਜਮਾ ਪਾਣੀ ਦੇ ਵਿੱਚ ਵੜਨ ਵਾਲਾ ਹੀ ਆ, ਪਰ ਜਮਾ
ਸਾਡਾ ਡਿੱਗ ਪਿਆ,
ਸਾਡਾ
ਕੋਈ ਸਾਡੀ ਹੋਰ ਕਰਦਾ ਆ ਸਾਡਾ ਤਾਂ
ਅਜੇ ਤਾਂ ਸਾਡੇ ਤਾਂ ਕੁਛ ਵੀ ਕੋਈ ਨਹੀਂ ਆਇਆ।
ਸਾਨੂੰ ਤਾਂ ਪੰਜ ਪੰਜ ਮਰਲੇ ਪਿਛਾਂ ਦਿੱਤੇ ਜਾਵਣ, ਅਸੀਂ ਤਾਂ ਬੜੇ ਔਖੇ ਬੜੇ ਔਖੇ, ਬਾਲ ਬੱਚੇ ਹੀ ਬਹੁਤ ਖੜਾ।
ਚਲ ਪਾਣੀ ਆ ਜਾਂਦਾ ਹੈ ਤੇ ਅਸੀਂ ਚਾਰ ਦਿਨ ਉੱਥੇ ਤੇ ਕੱਟ ਆਨੇ, ਉਹ ਵੀ ਸਾਨੂੰ ਸਰਕਾਰ ਨਹੀਂ ਦਿੰਦੀ।
ਸਾਡੇ ਗਰਦੌਰੀਆਂ ਸਾਡੇ
ਆ ਵੀ ਉਹਦੇ ਕਰਕੇ ਕੱਚੀ ਕਰਨ
ਸਹੀ ਗੱਲ, ਉਹ ਵਿਚਾਰੀ ਆਈ
ਦੋ ਹਜ਼ਾਰ ਚ ਹੋਈ ਸੀ ਨਾ।
ਐ ਤੂੰ ਨਾਲ ਕੱਪੜੇ ਚੜਾ
ਦੋ ਹਜ਼ਾਰ ਸੱਤ ਵਿੱਚ ਪੱਕੀ ਹੋਈ ਸੀ ਮੈਂ ਹਰ ਮਾਰਨ ਸ਼ੇਰ ਦੇ ਵਿੱਚ, ਤੇ ਉਸ ਤੋਂ ਬਾਅਦ ਇਹਨਾਂ ਜੀ ਕੱਚੀ ਕੀਤੀ, ਕੋਈ ਸ਼ੈ ਨਹੀਂ ਮਿਲਦੀ, ਨਾ ਮੁਆਵਜ਼ਾ ਮਿਲਦਾ, ਨਾ ਕੋਈ ਸ਼ੈ ਮਿਲਦੀ ਇੱਥੇ।
ਸਰ, ਜੋ ਇਹ ਬਾਰਡਰ ਪੱਟੀ ਦੇ ਸਾਰੇ ਲੋਕ ਹੈਗੇ ਨਾ, ਸਾਰਿਆਂ ਦੇ ਲੋਕਾਂ ਦੀਆਂ ਜ਼ਮੀਨਾਂ ਤੇ ਕੱਚੀਆਂ ਕੀਤੀਆਂ ਗਈਆਂ।
ਬਾਰਡਰ ਪੱਟੀ ਕੱਚੀਆਂ ਕੀਤੀਆਂ ਗਈਆਂ
ਦੋ ਹਜ਼ਾਰ ਸੱਤ ਵਾਲੀਆਂ, ਦੋ ਹਜ਼ਾਰ ਦਸ ਵਾਲੀਆਂ, ਤੇ ਉਹ ਸਾਰਿਆਂ ਦੀ ਹੁਣ ਫਿਰ ਪੱਕੀਆਂ ਕੀਤੀਆਂ ਜਾਣ।
ਤੇ ਵਿਚਾਰਾ ਮੁਆਵਜ਼ਾ
ਸਾਡੀ ਤੇ ਇਹ ਰਿਕੁਐਸਟ ਹੈ ਸਾਰੀਆਂ ਸਰਕਾਰਾਂ ਦੇ ਅੱਗੇ।
ਦੁਬਾਰੀਆਂ ਪੱਕੀਆਂ ਫਿਰ ਹੋਣੀਆਂ ਚਾਹੀਦੀਆਂ ਨੇ। ਬਾਦਲ ਸਰਕਾਰ ਵਿੱਚ ਜਦੋਂ ਕਦੋਂ ਬਾਦਲ ਸਰਕਾਰ ਹੀ ਸੀ ਨਾ, ਉਦੋਂ ਹੋਈਆਂ ਸੀ ਤੇ ਬਾਅਦ ਤੇ ਫਿਰ ਕੱਚੀਆਂ ਕਰ ਦਿੱਤਾ।
ਜਦੋਂ ਕਾਂਗਰਸ ਸਰਕਾਰ ਆਈ, ਉਹਨਾਂ ਕੱਚੀਆਂ ਕਰ ਦਿੱਤੀਆਂ ਜ਼ਮੀਨਾਂ, ਕਿਉਂਕਿ ਉਹ ਅੱਗੇ ਸਾਨੂੰ ਨਹੀਂ ਪਤਾ ਵੀ ਅੱਗੇ ਕੀ ਕੁਝ ਹੋਇਆ, ਕੀ ਨਹੀਂ ਹੋਇਆ, ਵੀ ਪੈਸਾ ਕੋਈ ਕਹਿੰਦੇ ਅਹ, ਪੰਜਾਬ ਸਰਕਾਰ ਨੇ ਅੱਗੇ ਭਰਿਆ ਨਹੀਂ ਸੈਂਟਰ ਨੂੰ।
ਕੱਚੀਆਂ ਹੋ ਗਈਆਂ।
ਬਾਕੀ ਉਹ ਸਾਡੀ ਤਾਂ ਸਾਡੇ ਕੋਲ ਤਾਂ ਪੈਸਾ ਵਸੂਲਿਆ ਗਿਆ ਸੀ।
ਉਸ ਤੋਂ ਬਾਅਦ ਜੀ ਪਾਣੀ ਆਇਆ ਸੀ, ਸਾਡੇ ਮਕਾਨ ਵੀ ਡਿੱਗ ਰਹੇ ਨੇ ਤੇ ਇਹਨਾਂ ਕੱਚੀਆਂ ਦੇ ਪਾਤ ਤੇ ਸਾਨੂੰ ਪੈਸਾ ਨਹੀਂ ਮਿਲਿਆ।
ਕੋਈ ਮਕਾਨ ਲੇਖ ਤੇ ਲੈ ਜਾਵੇ ਤੇ ਉਹ ਨਹੀਂ।
ਮਕਾਨ ਸਾਰੇ ਲਖੀਚੇ ਡਿੱਗੇ ਵੀ ਗਏ ਨੇ, ਹੁਣ ਮੁੜ ਡਿੱਗੇ ਪਏ ਨੇ, ਹੋਰ ਵੀ ਉਹਨੇ ਵੇਖੋ ਕੀ ਕਰਦੇ ਨੇ।
ਲੈ ਜਾਂਦੇ ਨਾ ਮਿਲੇ।
ਬਾਦਲ ਬਾਦਲ ਸਰਕਾਰ ਬਣਾਈ ਜੀ ਕੋਈ ਜੀ, ਉਹਨਾਂ ਦਾ ਬਾਦਲ ਸਰਕਾਰ ਨੇ ਬਹੁਤ ਕੁਝ ਕੀਤਾ ਜੀ। ਆਹ ਮੋਟਰਾਂ ਮੋਟਰ ਸਭ ਫਰੀ ਹੁੰਦੀਆਂ ਚਲਦੀਆਂ ਪਈਆਂ ਨੇ।
ਇਸ ਨਾ ਤਾਂ ਕਦੇ ਪੂਰਾ ਮੁਆਵਜ਼ਾ ਕਾਂਗਰਸ ਵੇਲੇ ਮਿਲਦਾ ਸੀ ਤੇ ਇਹਨਾਂ ਨੇ ਤਾਂ ਕੁਛ ਵੀ ਨਹੀਂ ਦੇਣਾ। ਇਹਨਾਂ ਨੇ ਇਹ ਸ਼ਰਤਾਂ ਇਹ ਰੱਖ ਦਿੱਤੀਆਂ, ਮਾਲਕੀ ਹੋਵੇ ਤੇ ਮਿਲਣਾ ਭਾਵੇਂ ਜਿੰਦੇ ਸੌ ਕਿੱਲਾ, ਉਹਨੂੰ ਪੰਜ ਕਿੱਲਿਆਂ ਦੀ ਲਿਮਿਟੇਸ਼ਨ ਹੈ।
ਓਕੇ।
ਉਹਦੇ ਵਿੱਚੋਂ ਪਰਸੈਂਟੇਜ ਕੱਟ ਕਟਾ ਕੇ ਤੇ ਇਹਨਾਂ ਅਠਾਹਠ ਸੌ ਰੁਪਇਆ ਦਿੱਤਾ ਸੀ ਤੇ ਕਈ ਰਹਿ ਗਏ।
ਅੱਛਾ।
ਮਤਲਬ ਪੂਰਾ ਮੁਆਵਜ਼ਾ ਇਹ ਫਿਰ ਕਹਿੰਦੇ ਨੇ ਪਿੱਛੇ ਜੰਮੀ ਛੋਟੀ ਵੱਡੀ ਦਾ ਬਣਾ ਦੇ। ਬਾਦਲ ਸਰਕਾਰ ਦੇ ਵੇਲੇ ਇਤਫਾਕ ਨਾਲ ਕਰੇ, ਵੈਸੇ ਹੜਕਾ ਵੀ ਆਉਂਦੇ ਸੀ, ਪਹਿਲਾਂ ਕੰਟਰੋਲ ਕਰਦੇ ਸੀ, ਤੇ ਇਹ ਬਾਦਲ ਸਰਕਾਰ ਵੇਲੇ ਜੇ ਫਸਲ ਡੁੱਬ ਗਿਆ ਤੇ ਪੂਰਾ ਮੁਆਵਜ਼ਾ ਮਿਲਦਾ ਸੀ ਪ੍ਰਤੀ ਏਕੜ, ਭਾਵੇਂ ਸਰਕਾਰੀ ਜ਼ਮੀਨ ਹੈ ਉਹਨੂੰ ਉਹਨੂੰ ਵੀ ਦਿੱਤਾ।
ਹੂੰ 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 ਪ੍ਰਤੀ ਏਕੜ ਹੈ ਨਾ? ਹੂੰ ਹੂੰ।
ਬਾਦਲ ਸਾਹਿਬ ਦੀ ਇਹ ਵਿਚਾਰ ਹੁੰਦੀ ਸੀ ਵੀ ਮਾਲਕੀ ਜ਼ਮੀਨ ਤੇ ਕੱਚੀ ਜ਼ਮੀਨ ਦੇ ਉੱਤੇ ਖਰਚਾ ਤਾਂ ਉਹਦਾ ਨੁਕਸਾਨ ਉਹਨਾਂ ਹੁੰਦਾ, ਕਿਉਂਕਿ ਉਹ ਬੜੇ ਸਿਆਣੇ ਪੁਰਖ ਆਪਾਂ ਵਾਲਾ ਖਰਚਾ ਹੁੰਦਾ ਹੋਇਆ।
ਨਾ ਜਿਹੜਾ ਬਾਹਰ ਹੈ, ਹਾਂ, ਬਿਲਕੁਲ ਬਿਲਕੁਲ। ਆ ਜਿਹੜਾ ਉਹਨੇ ਉਹਨੂੰ ਪਾਲੀ ਤਾਂ ਉਹ ਉਸੇ ਹਨਾ, ਭਾਵੇਂ ਮਾਲਕ ਨੇ ਪਾਲੀ ਹੈ, ਭਾਵੇਂ ਮਜ਼ਦੂਰ ਨੇ ਪਾਲੀ ਹੈ, ਭਾਵੇਂ ਕੱਚੀ ਪਾਲੀ ਹੈ, ਪੱਕੀ ਹੈ ਨਾ।
ਹਾਂ, ਮਤਲਬ ਉਹਨਾਂ ਦੀ ਬੜੀ ਚੰਗੀ ਸੋਚ ਸੀ।
ਉਹ ਕਿਸਾਨ ਸੀ ਨਾ, ਆਪ ਕਿਸਾਨ ਸੀ।
ਜਦੋਂ ਮਤਲਬ ਬਾਦਲ ਸਾਹਿਬ, ਮੈਨੂੰ ਤਾਂ ਪਤਾ, ਮੈਂ ਬਹੁਤ ਪੁਰਾਣਾ, ਜਦੋਂ ਕਾਲਜ ਟਾਈਮ ਪੜ੍ਹਦਾ ਸੀ, ਜਦ ਜਦ ਵੀ ਬਾਦਲ ਸਾਹਿਬ ਦੀ ਸਰਕਾਰ ਆਈ, ਪੰਜਾਬ ਨੇ ਵਿਕਾਸ ਦੀਆਂ ਲੀਹਾਂ ਉਹਦਾ ਮੱਲੀਆਂ।
ਹੂੰ ਹੂੰ
ਅੱਗੇ ਪਿੱਛੇ ਪੰਜ ਜਿੰਨਾ ਮਰਜੀ ਕਾਂਗਰਸ ਨੇ ਕੱਖ ਨਹੀਂ ਕੀਤਾ, ਇਹਨਾਂ ਵੀ ਲਾਰੇ ਲਾ ਲਾ ਕੇ ਸਾਨੂੰ ਲਾਰੇ ਆ ਜਿਹੜੇ ਸੀ ਹੁਣ ਮਾਲਕ ਬਾਦਲ ਨੇ ਸਤਾਨਵੇਂ ਚ ਬਣਾਏ ਸੀ, ਨਹੀਂ ਤਾਂ ਇਹ ਲਾਰਿਆਂ ਨਾਲ ਸਰਕਾਰ ਚਲਾਉਂਦੇ ਰਹੇ।
ਹੂੰ ਹੂੰ ਹੂੰ।
ਇਹਦਾ ਇੱਕ
ਹਾਂ, ਨਹੀਂ, ਉਹ ਜਿਵੇਂ ਮੈਂ ਪਿਛਲੇ ਪਿੰਡ ਗਈ ਸੀਗੀ, ਅਹ ਕਿਹੜਾ ਪਿੰਡ ਹੈਗਾ ਸੀ?
ਹਾਂਜੀ, ਮਾਰ ਜਮਸ਼ੇਰ।
ਹਾਂ, ਮੁਹਾਰ ਜਮਸ਼ੇਰ। ਉਹ ਤਾਂ ਇਹ ਕਹਿੰਦੇ ਕਿ ਸਾਨੂੰ ਜਿਹੜਾ ਹੈਗਾ ਜਿਵੇਂ ਬਾਦਲ ਸਾਹਿਬ ਨੇ ਸਾਡੀ ਜ਼ਮੀਨ ਪੱਕੀ ਕਰਤੀ ਸੱਤ ਚ ਤੇ ਦਸ ਚ, ਇਹਨਾਂ ਨੇ ਆ ਕੇ ਤੋੜਤੀ ਸਾਡੀ।
ਹਾਂਜੀ, ਹਾਂ, ਇਹਨਾਂ ਉਹ ਕਾਂਗਰਸ ਨੇ ਤੋੜੀ, ਉਹ ਫਿਰ ਨਾਲੇ ਨਾਲੇ ਬਾਦਲ ਸਾਹਿਬ ਦੇ ਬਾਰੇ ਝੂਠ ਬੋਲ ਕੇ ਤੇ ਵੋਟਾਂ ਲਾ ਲਈਆਂ, ਪੰਜ ਸਾਲ ਲਾਰੇ ਲਾ ਕੇ ਕੁਛ ਨਹੀਂ ਕੀਤਾ।
ਉਹਨਾਂ ਤਾਂ ਤੋੜ ਹੀ ਦਿੱਤੀ ਇਹਨਾਂ- ਅਹ ਕਾਂਗਰਸ ਵਾਲਿਆਂ ਨੇ। ਹਾਂ, ਕਾਂਗਰਸ ਉਹਨਾਂ ਨੇ ਉਹਨਾਂ ਦੀ ਪੱਕੀ ਕਰੀ, ਉਹਨਾਂ ਨੇ। ਹੂੰ। ਹਾਂ।
ਆਹ ਤਾਂ ਫਿਰ ਬੇਲੀ ਉਹ ਸਭ ਤੋਂ ਵੱਡੇ ਨਿਕਲੇ, ਇਹ ਤਾਂ ਪੱਤੇ ਮਜਬੂਰੀ ਹੈਗੇ ਕੁਛ।
ਹੂੰ।